ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਉਨੱਤੀ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਆਏ ਜੀ। ਹਾਂਜੀ, ਵਿੱਚ ਅਠਾਈ ਦੀਆਂ ਵੀ ਹੈਗੀਆਂ ਦੋ ਤਿੰਨ ਬਾਜ਼ੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹਨੇ ਵੀਰ ਨੇ ਅਪਡੇਟ ਦੇਣੀ ਹੈ ਤਾਂ ਇਹ ਨੰਬਰ 'ਤੇ ਭੇਜ ਦਿਓ। ਹਾਂਜੀ, ਅਠਾਈ ਜੂਨ ਦੋ ਹਜ਼ਾਰ ਚੌਵੀ, ਪਿੰਡ ਦਲੇਲ ਵਾਲਾ, ਬਾਰਾਂ ਸੌ ਮੁੱਢ ਸੀਗਾ ਜੀ, ਸਤਵੰਜਾ ਉੱਡੇ ਸੀਗੇ, ਦਸ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ। ਜਗਸੀਰ ਝਨੀਰ, ਮਨਪ੍ਰੀਤ ਫਤਿਹਪੁਰ, ਰਾਜੂ ਮੰਡੇਰ, ਸਤਨਾਮ ਬਣਾਵਾਲੀ, ਨਿਹਾਲ ਰੱਲੀ, ਜਸਮੀਨ ਸੇਖੋਂ, ਕਾਲਾ ਖੋਖਰ, ਸੋਨੀ ਬੁਰਜ ਹਰੀ, ਨਿੱਕਾ ਲੱਲੂਆਣਾ ਤੇ ਜੱਗਾ ਝਨੀਰ ਜੀ। ਇਹ ਦਸ ਕਬੂਤਰਾਂ ਨੇ ਟਾਈਮ ਕੀਤਾ ਜੀ ਤੇ ਕੱਪਾਂ ਦੀਆਂ ਪਰਚੀਆਂ ਪਈਆਂ ਸੀਗੀਆਂ ਜੀ। ਫਿਰ ਆ ਗਿਆ ਜੀ ਪਿੰਡ ਕੋਠੇ ਸੰਤਾ ਸਿੰਘ ਵਾਲੇ, ਜੈਤੋ ਦੇ ਨੇੜੇ ਆ ਜੀ। ਛੱਬੀ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਨੂੰ, ਪੰਜ ਵੱਜ ਕੇ ਬਾਰਾਂ ਮਿੰਟ 'ਤੇ ਬਾਜੀ ਨਿਬੜ ਗਈ ਜੀ। ਤਿੰਨਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਜੀ ਸਾਂਝੀ। ਬਿੱਟੂ ਝੱਖੜ ਵਾਲਾ ਸਾਂਝੀ, ਕਾਕੂ ਸੇਢੇ ਵਾਲਾ ਸਾਂਝੀ ਜੀ, ਜੋਤੀ ਗੁਰੂ ਕੀ ਢਾਬ ਸਾਂਝੀ ਜੀ। ਇਹ ਤਿੰਨ ਕਬੂਤਰ ਸੀਗੇ ਜੀ, ਇਹਨਾਂ ਤਿੰਨਾਂ ਦੀ ਸਾਂ ਬਾਜੀ ਹੋ ਗਈ ਸੀ ਸਾਂਝੀ। ਫਿਰ ਆ ਗਿਆ ਜੀ ਪਿੰਡ ਬੱਸੋਵਾਲ, ਅਠਾਈ ਜੂਨ, ਬਾਰਾਂ ਸੌ ਮੁੱਢ ਨੂੰ ਜੀ, ਚੌਵੀ ਉੱਡੇ ਸੀ, ਛੇ ਵਜੇ ਬਾਜੀ ਨਿਬੜੀ, ਤਿੰਨਾਂ 'ਚ ਹੋ ਗਈ ਜੀ ਸਾਂਝੀ। ਨਾਜਰ ਜਲਾਲਦੀਵਾਲ ਸਾਂਝੀ, ਚੱਕ ਭਾਗੀ ਕੇ ਸਾਂਝੀ, ਗੁਰੂਸਰ ਵਾਲਿਆਂ ਦਾ ਸੀਗਾ ਜੀ ਸਾਂਝੀ, ਆਪਾਂ ਨੂੰ ਨਾਮ ਨਹੀਂ ਪਤਾ ਗੁਰੂਸਰ ਵਾਲਿਆਂ ਦਾ। ਅਪਡੇਟ ਦੇਣ ਵਾਲਾ ਵੀਰ ਸੀਗਾ ਜੀ ਸੇਮਾ ਤਲਵੰਡੀ। ਫਿਰ ਆ ਗਿਆ ਜੀ ਉਨੱਤੀ ਜੂਨ ਦੀ ਬਾਜੀ, ਪਿੰਡ ਕਾਲ ਬੰਜਾਰਾ ਸੰਗਰੂਰ, ਬਾਰਾਂ ਸੌ ਮੁੱਢ ਨੂੰ ਜੀ, ਤਰਵੰਜਾ ਉੱਡੇ ਸੀਗੇ ਇੱਥੇ, ਸੱਤਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ। ਗੋਪੀ ਚੱਠਾ, ਗੱਗੀ ਰਾਈਤੇ ਰੈਣਾ, ਦਵਿੰਦਰ ਘੋੜੇ ਨਾਬ, ਰੋਮੀ ਛਾੜ, ਦੀਪਾ ਛਾੜ ਤੇ ਚੀਨਾ ਮਾਨਸਾ ਜੀ ਤੇ ਸੋਨੀ ਚਾਂਦਪੁਰਾ ਜੀ। ਇਹ ਕਬੂਤਰਾਂ 'ਚ ਬਾਜੀ ਵੰਡੀ ਗਈ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਕਿਸੇ ਵੀਰ ਨੂੰ ਅਪਡੇਟ ਮਿਲਦੀ ਹੈ ਕਿਸੇ ਬਾਜੀ ਦੀ ਤਾਂ ਆਪਣੇ ਨੰਬਰ 'ਤੇ ਸੈਂਡ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।